ਆਣਾ ਵੇਖੋ ਸਦਾ ਅੰਕੜਾ ਬਾਥਲੇ ਇਹਨਾਂ ਜੀ ਤੁਹਾਡੇ ਸਾਰਿਆਂ ਦੇ ਧਿਆਨ ਚ ਹੋਣਾ ਕਿ ਪਿਛਲੇ 5-9 ਨੂੰ ਇੱਕ ਲੇਡੀ ਰਾਜਕੌਰ ਨੇ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਆ ਕੇ ਕੰਪਲੇਂਟ ਕੀਤੀ ਸੀ ਕਿ ਮੇਰਾ ਪਤੀ ਦਲਵੀਰ ਸਿੰਘ ਘਰ ਤੋਂ ਗਿਆ ਹੋਇਆ ਤੇ ਵਾਪਸ ਨਹੀਂ ਆਇਆ ਇੱਕ ਦਿਨ ਪਹਿਲਾਂ 4 ਤਰੀਕ ਨੂੰ ਉਸ ਨੂੰ ਲਗਾਤਾਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਇੱਕ ਖਾਸ ਇਨਫੋਰਮੇਸ਼ਨ ਹਾਸਲ ਹੋਈ ਕਿ 6 ਤਰੀਕ ਮਾਰਨਿੰਗ ਇੱਕ ਡੈੱਡ ਬੋਡੀ ਘਾਰੀਆਂ ਦੇ ਵਿੱਚ ਸੂਏ ਦੇ ਕਿਨਾਰੇ ਦੇ ਉੱਤੇ ਪਈ ਮਿਲੀ ਜਦੋਂ ਪੁਲਿਸ ਪਾਰਟੀ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਘਰਦਿਆਂ ਨੂੰ ਬੁਲਾਇਆ ਇਹ ਡੈੱਡ ਬੋਡੀ ਤਸਦੀਕ ਹੋਈ ਕਿ ਦਲਵੀਰ ਸਿੰਘ ਦੀ ਹੀ ਹੈਗੀ ਆ ਤੇ ਉਸਦੇ ਕਾਫੀ ਕੀੜੇ ਚੱਲੇ ਹੋਏ ਸੀਗੇ ਕਾਫੀ ਮਾੜੀ ਹਾਲਤ ਦੇ ਵਿੱਚ ਡੱਡ ਬੋਡੀ ਪਈ ਸੀ ਇਮੀਡੀਏਟਲੀ ਐਸ ਐਚਓ ਸਿਟੀ ਵੱਲੋਂ ਮੁਕੱਦਮਾ ਨੰਬਰ 179 6920224 ਨੂੰ ਅੰਡਰ ਸੈਕਸ਼ਨ 103 ਬੀ ਐਨ ਐਸ ਦੇ ਵਿੱਚ ਦਰਜ ਕਰਕੇ ਤੇ ਮਾਣਯੋਗ ਐਸ ਐਸ ਪੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਵੱਲੋਂ ਆਈਪੀਐਸ ਹੁਣਾ ਵੱਲੋਂ ਇਮੀਡੀਏਟਲੀ ਡੀਐਸਪੀ ਸਿਟੀ ਡੀਐਸਪੀ ડી ਅੰਜਾਰਜ ਸੀਆਈਏ ਤੇ ਐਸਐਚਓ ਸਿਟੀ ਤੇ ਟੈਕਨੀਕਲ ਸੈਲ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਪ੍ਰੋਪਰ ਦਿੱਤੇ ਗਏ ਕਿ ਇਸ ਮਰਡਰ ਨੂੰ ਹਰ ਇੱਕ ਕੋਸ਼ਿਸ਼ ਕਰਕੇ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਤੇ ਪੁਲਿਸ ਪਾਰਟੀ ਨੂੰ ਅੱਜ ਮਾਰਨਿੰਗ ਇਸ ਮਰਡਰ ਦੇ ਵਿੱਚ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ ਇਸ ਦੇ ਵਿੱਚ ਦੋ ਦੋਸ਼ੀ ਸਿਗੇ ਇੱਕ ਦਾ ਨਾਮ ਹੈਗਾ ਨਿਸ਼ਾਨ ਸਿੰਘ ਪੁੱਤਰ ਮੇਰ ਸਿੰਘ ਮਲਿਆਵਾਲਾ ਖਾਣਾ ਸਦਾ ਦੇ ਵਿੱਚ ਪੈਂਦਾ ਹੈ ਦੂਜਾ ਹੈਗਾ ਸਰਜੀਤ ਸਿੰਘ ਕਾਲਾ ਇਹਨਾਂ ਦੋਨੂੰ ਅਰੈਸਟ ਕਰ ਲਿਆ ਗਿਆ ਆ ਤੇ ਫਰਦਰ ਇਨਵੈਸਟੀਗੇਸ਼ਨ ਔਨ ਗੋਇੰਗ ਹੈ ਮਰਡਰ ਦਾ ਮੇਨ ਕਾਰਨ ਉਹਦੀ ਵਾਈਫ ਦੇ ਬਿਆਨ ਮੁਤਾਬਕ ਪਤਾ ਲੱਗਾ ਵੀ ਇਹ ਸਾਡਾ ਕੋਈ ਪਹਿਲਾਂ ਪੈਸਿਆਂ ਦਾ ਲੈਣ ਦੇਣ ਸੀਗਾ ਇਹ ਜਿਹੜੇ ਬੰਦੇ ਸੀਗੇ ਉਸ ਦਿਨ ਇਹਦਾ ਆਟੋ ਰਿਕਸ਼ਾ ਖੋ ਕੇ ਇਹ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀਗੇ ਜਦੋਂ ਪੈਸੇ ਨਹੀਂ ਦਿੱਤੇ ਤਾਂ ਹੱਥੋਂ ਪਾਈ ਹੋਣ ਤੇ ਲੱਗੇ ਤੇ ਉਹਨਾਂ ਨੇ ਉਸ ਦੀ ਧੌਣ ਦੇ ਵਿੱਚ ਕਾਕੂ ਨਾਲ ਦੋ ਵਾਰ ਕੀਤੇ ਤੇ ਮੁੜ ਕੇ ਜਦੋਂ ਉਹਨੇ ਇੱਕ ਬੰਦੇ ਨੂੰ ਫੜ ਲਿਆ ਤੇ ਇਹਨਾਂ ਨੇ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਮਾਰ ਦਿੱਤਾ ਤੇ ਮੁੜ ਕੇ ਝਾੜੀਆਂ ਦੇ ਵਿੱਚ ਸੁੱਟ ਕੇ ਡੈੱਡ ਬੋਡੀ ਨੂੰ ਆਟੋ ਨੂੰ ਲੈ ਕੇ ਅਮਰਸਰ ਵੇਚਣ ਚਲੇ ਗਏ ਜਦੋਂ ਕਿਸੇ ਨੇ ਉਹਨਾਂ ਦਾ ਆਟੋ ਰਿਕਸ਼ਾ ਨਹੀਂ ਖਰੀਦਿਆ ਤੇ ਉਹਨਾਂ ਨੇ ਜਿਹੜੀਆਂ ਆਟੋ ਰਿਕਸ਼ੇ ਦੀਆਂ ਬੈਟਰੀਆਂ ਸੀਗੀਆਂ ਉਹ ਵੇਚ ਦਿੱਤੀਆਂ ਮੁੱਢਲੀ ਪੁਛਗਿਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਦੋਵੇਂ ਬੰਦੇ ਨੇ ਇਹ ਬਹੁਤ ਜ਼ਿਆਦਾ ਨਸ਼ਾ ਕਰਨ ਦੇ ਆਦੀ ਨੇ ਇਹਨਾਂ ਬੰਦਿਆਂ ਦੇ ਉੱਪਰ ਜਿਹੜਾ ਨਿਸ਼ਾਨ ਸਿੰਘ ਹੈ ਇਸ ਦੇ ਉੱਪਰ ਐਨਡੀਪੀਐਸ ਸੈਕਟਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਤਿੰਨ ਕੇਸ ਰਜਿਸਟਰ ਨੇ ਇਹਨਾਂ ਨੇ ਇਹ ਸਾਰਾ ਕੁਝ ਨਸ਼ੇ ਦੇ ਤੇ ਕੁਝ ਥੋੜੇ ਜਿਹਾ ਪੈਸਿਆਂ ਦੇ ਪ੍ਰਾਣੇ ਲੈਣ ਕਰਕੇ ਇਸ ਮਰਡਰ ਨੂੰ ਅੰਜਾਮ ਦਿੱਤਾ ਸਰ ਜਿਸ ਜਗ੍ਹਾ ਤੇ ਕਤਲ ਹੋਇਆ ਉਹ ਜਗ੍ਹਾ ਸਮਸ਼ਾਨ ਲਗਾਵਾ ਲਗਾਤਾਰ ਇੱਥੇ ਕ੍ਰਾਈਮ ਹੁੰਦੀ ਹੈ ਕੋਈ ਸੋਲਸਲਾ ਹਸਦਾ ਕੁੱਤੀ ਕੋਈ ਕੋਈ ਸਹੀ ਲਾਈ ਗਈ ਹੈ ਤਾਂ ਕਿ ਬਾਗ ਲਾਈ ਗਈ ਕਿਵੇਂ ਦੇਖਦੇ ਹੋ ਲੋਕ ਉਸ ਤੋਂ ਡਰਦੇ ਲੱਗਦੇ ਨੇ ਦੇਖੋ ਜੀ ਹੁਣ ਐਸਐਸਪੀ ਸਾਹਿਬ ਨੇ ਉਸ ਜਗ੍ਹਾ ਦੇ ਉੱਤੇ ਪੀਸੀਆਰ ਦੀ ਕਾਫੀ ਵਧਾ ਦਿੱਤੀ ਗਈ ਹੈ ਤੇ ਜਿਹੜੀ ਜਿਸ ਤੁਸੀਂ ਅੱਜ ਸਾਡੇ ਧਿਆਨ ਚ ਲਿਆਂਦਾ ਕਿ ਕਦੀ ਕਿਸੇ ਨੇ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਸਾਡੇ ਸਾਹ ਨੇ ਜਦੋਂ ਤੇ ਅਸੀਂ ਵੀ ਲੱਗੇ ਆ ਫਰਸਟ ਕ੍ਰਾਈਮ ਹੋਇਆ ਉਸ ਸੂਏ ਦੇ ਉੱਤੇ ਅਸੀਂ ਵਹਿ ਜਿਹੜੀਆਂ ਆਰ ਆਰ ਪੀ ਆ ਉਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਦਵਾਂਗੇ ਵੀ ਤੁਸੀਂ ਉਧਰ ਪਾਸੇ ਜ਼ਿਆਦਾ ਕੇਡ ਰੱਖਿਆ ਕਰੋ ਤੇ ਜਿਹੜਾ ਸਾਡਾ ਪੀ ਸੀ ਆਰ ਆ ਉਹ ਵੀ ਜ਼ਿਆਦਾ ਰਾਉਂਡ ਕੱਢਿਆ ਕਰੂਗਾ ਜੀ ਸਰ ਜਿਹੜੇ ਮੁਜਰੀਮਾਂ ਕੇਸ ਕਰਦੇ ਹੋ ਉਹ ਗ੍ਰਿਫਤਾਰੀ ਹੋਈ ਹੈ ਜਾਂ ਕੋਈ ਉਹਨਾਂ ਦੇ ਉੱਤੇ ਰਜਿਸਟਰ ਕੇਸ ਦਰਜ ਹੋਇਆ ਹੈ ਉਹਨਾਂ ਦੀ ਗ੍ਰਿਫਤਾਰੀ ਪਹਿਲਾਂ ਹੋਈ ਹੈ ਪਹਿਲਾਂ ਉਹ ਅਰੈਸਟ ਹੋਇਆ ਐ ਐਨ ਡੀ ਪੀ ਐ ਸੈਕਟਰ ਦੇ ਕੇਸ ਦੇ ਵਿੱਚ ਨਿਸ਼ਾਨ ਸਿੰਘ ਉਹ 21 ਹੁਣ ਉਸ ਤੋਂ ਬਾਅਦ ਵਿੱਚ ਆਉਣ ਤੋਂ ਉਹ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਪਿਆ ਸੀਗਾ ਜਿਹੜੀ ਉਹਨੇ ਮੁਢਲੀ ਪੁਛਗਿੱਛ ਚ ਦੱਸਿਆ ਆ ਬਾਕੀ ਹੁਣ ਇਨਵੈਸਟੀਗੇਸ਼ਨ ਦੇ ਦੌਰਾਨ ਅੱਜ ਰਿਵਾਰਡ ਲਵਾਂਗੇ ਆਫਟਰ ਰਿਵਾਰਡ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦੇਵਾਂਗੇ ਇਹਨਾਂ ਨੇ ਇਹਨਾਂ ਨੇ ਹੁਣ ਆਪਣਾ ਦੱਸਿਆ ਆ ਜੀ ਵੀ ਅਸੀਂ ਫਲਾਨੇ ਬੰਦੇ ਨੂੰ ਬੈਟਰੀਆਂ ਦਿੱਤੀਆਂ ਸੀਗੀਆਂ ਆਟੋ ਪੁਲਿਸ ਨੇ ਆਲਰੇਡੀ ਰਿਕਵਰ ਕਰ ਲਿਆ ਜਿਹੜਾ ਲੈ ਕੇ ਗਿਆ ਸੀਗੇ ਜਲਦ ਹੀ ਇਹਨਾਂ ਦੀ ਪੁਛਗਿੱਛ ਤੋਂ ਜਿਹੜਾ ਬੰਦਾ ਅੱਗੇ ਟ੍ਰੇਸ ਹੋਊਗਾ ਉਦੇ ਫਰਦਰ ਵੀ ਕਾਰਵਾਈ ਕਾਨੂੰਨ ਚ ਲਿਆਤੀ ਜਾਊਗੀ ਜੀ ਜਿਹੜਾ ਮਰਡਰ ਸੀ ਮਾਰੀ ਮਾਰਨਿੰਗ ਦਾ ਮਰਡਰ ਸੀ ਨਾ ਵੀ ਇਹ ਅੱਗੇ ਤੇ ਜਿਹੜੇ ਕੁਝ ਮੁੱਢਲੇ ਸੀਸੀਟੀਵੀ ਕੈਮਰੇ ਧਿਆਨ ਵਿੱਚ ਆਏ ਸੀ ਉਹਨਾਂ ਵਿੱਚ ਵੀ ਇਹਨਾਂ ਦਾ ਕੇਸ ਬਣਾਇਆ ਜਾ ਤਾਂ ਥੈਂਕ ਯੂ ਸਰ